ਗਾਰਡ ਸਲਾਮੀ ਛੱਤ। ਗਾਰਡ ਕੰਧੇ ਛੱਤ। ਗਾਰਡ ਬਾਹਰ ਪੋਜੀਸ਼ਨ। ਗਾਰਡ ਹਮ। ਗਾਰਡ ਇੱਕ ਇੱਕ ਰਾਉਂਡ ਹਾਂ।
ਹੁਸ਼ਿਆਰਪੁਰ ਦੇ ਪਿੰਡ ਪੰਡੋਰੀ ਖਜੂਰ ਦਾ ਰਹਿਣ ਵਾਲਾ ਇੱਕ ਵਿਅਕਤੀ ਸਰਬਜੀਤ ਸਿੰਘ, ਜੋ ਕਿ ਹੁਸ਼ਿਆਰਪੁਰ ਪੁਲਿਸ 'ਚ ਬਤੌਰ ASI ਵਜੋਂ ਸੇਵਾਵਾਂ ਨਿਭਾ ਰਹੇ ਸੀ ਤੇ ਬੀਤੀ ਬਾਰਾਂ ਅਪ੍ਰੈਲ ਨੂੰ ਡਿਊਟੀ ਤੇ ਹੀ ਉਹਨਾਂ ਦੀ ਸਿਹਤ ਵਿਗੜ ਗਈ ਸੀ। ਇਸ ਦੌਰਾਨ ਉਹਨਾਂ ਨੂੰ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਮੌਜੂਦ LIVASA ਹਸਪਤਾਲ ਵਿੱਚ ਸਾਥੀ ਮੁਲਾਜ਼ਮਾਂ ਵੱਲੋਂ ਇਲਾਜ ਲਈ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਡਾਕਟਰਾਂ ਵੱਲੋਂ ASI ਸਰਬਜੀਤ ਸਿੰਘ ਨੂੰ ਹਾਰਟ ਅਟੈਕ ਹੋਣ ਦੀ ਗੱਲ ਕਹੀ ਗਈ ਸੀ। ਬਿਮਾਰ ਹੋਣ ਉਪਰੰਤ ASI ਸਰਬਜੀਤ ਸਿੰਘ ਦਾ LIVASA ਹਸਪਤਾਲ ਵਿੱਚ ਹੀ ਇਲਾਜ ਚੱਲ ਰਿਹਾ ਸੀ ਤੇ ਡਾਕਟਰਾਂ ਵੱਲੋਂ ਉਕਤ ਮੁਲਾਜ਼ਮ ਦੇ ਸਟੈਂਟ ਪਾਇਆ ਗਿਆ ਸੀ ਤੇ ਪੰਦਰਾਂ ਅਪ੍ਰੈਲ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ ਸੀ। ਬੀਤੀ ਛੱਬੀ ਅਪ੍ਰੈਲ ਨੂੰ ASI ਸਰਬਜੀਤ ਸਿੰਘ ਨੂੰ ਮੁੜ ਹਾਰਟ ਅਟੈਕ ਆਇਆ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਹੁਣ ਪਰਿਵਾਰ ਵੱਲੋਂ ਉਕਤ ਹਸਪਤਾਲ ਦੇ ਡਾਕਟਰ ਤੇ ਸਹੀ ਢੰਗ ਨਾਲ ਇਲਾਜ ਨਾ ਕਰਨ ਅਤੇ ਪਰਿਵਾਰ ਨੂੰ ਗੁੰਮਰਾਹ ਕਰਨ ਦੇ ਦੋਸ਼ ਲਾਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ASI ਸਰਬਜੀਤ ਸਿੰਘ ਦੇ ਭਰਾ ਪ੍ਰਿਥਵੀਪਾਲ ਸਿੰਘ ਨੇ ਦੱਸਿਆ ਕਿ ਇਲਾਜ ਦੌਰਾਨ ਡਾਕਟਰ ਵੱਲੋਂ ਕਿਹਾ ਗਿਆ ਸੀ ਕਿ ਸਰਬਜੀਤ ਦਾ ਇਲਾਜ ਹੋ ਰਿਹਾ ਹੈ ਤੇ ਹੁਣ ਚਿੰਤਾ ਵਾਲੀ ਕੋਈ ਵੀ ਗੱਲ ਨਹੀਂ ਹੈ ਤੇ ਸਰਬਜੀਤ ਨੂੰ ਮੁੜ ਤੋਂ ਅਟੈਕ ਨਹੀਂ ਆਵੇਗਾ। ਪਰਿਵਾਰ ਦਾ ਕਹਿਣਾ ਕਿ ਉਹਨਾਂ ਨੂੰ ਹਸਪਤਾਲ ਤੇ ਸ਼ੱਕ ਹੈ ਕਿ ਉਹਨਾਂ ਵੱਲੋਂ ਸਟੈਂਟ ਪਾਇਆ ਗਿਆ ਸੀ ਜਾਂ ਨਹੀਂ, ਕਿਉਂਕਿ ਡਾਕਟਰ ਵੱਲੋਂ ਭਵਿੱਖ ਵਿੱਚ ਹਾਰਟ ਅਟੈਕ ਨਾ ਹੋਣ ਦੀ ਗੱਲ ਕਹੀ ਗਈ ਸੀ, ਪਰੰਤੂ ਸਰਬਜੀਤ ਸਿੰਘ ਨੂੰ ਘਰ 'ਚ ਹੀ ਛੱਬੀ ਅਪ੍ਰੈਲ ਨੂੰ ਹਾਰਟ ਅਟੈਕ ਆ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਇਸ ਦੀ ਸ਼ਿਕਾਇਤ ਥਾਣਾ ਸਦਰ ਪੁਲਿਸ ਨੂੰ ਵੀ ਕੀਤੀ ਹੈ ਤੇ ਸਰਬਜੀਤ ਸਿੰਘ ਦਾ ਪੋਸਟਮਾਰਟਮ ਉਪਰੰਤ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਹਸਪਤਾਲ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਦੂਜੇ ਪਾਸੇ LIVASA ਹਸਪਤਾਲ ਦੇ ਡਾਕਟਰ ਰਵੀ ਕੁਮਾਰ ਦਾ ਕਹਿਣਾ ਹੈ ਕਿ ਹਸਪਤਾਲ ਵੱਲੋਂ ਸਰਬਜੀਤ ਸਿੰਘ ਦਾ ਸਹੀ ਢੰਗ ਨਾਲ ਇਲਾਜ ਕੀਤਾ ਗਿਆ ਹੈ ਤੇ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਨਾਲ ਗੁੰਮਰਾਹ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਸਰਬਜੀਤ ਸਿੰਘ ਦੀ ਸਿਹਤ ਬਾਬਤ ਪਰਿਵਾਰ ਨੂੰ ਪਹਿਲਾਂ ਤੋਂ ਹੀ ਜਾਣੂ ਕਰਵਾ ਕੇ ਕਾਉਂਸਲਿੰਗ ਕੀਤੀ ਗਈ ਸੀ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਿਥੀਪਾਲ ਸਿੰਘ ਗਿੱਲ,
ਤੇ ਕਿਹੜਾ ਪਿੰਡ ਹੈ ਜੀ?
ਪਿੰਡ ਪੰਡੋਰੀ ਖਜੂਰ।
ਠੀਕ ਹੈ। ਜਿਹਨਾਂ ਦੀ ਮੌਤ ਹੋਈ ਹੈ, ਇਹਨਾਂ ਦਾ ਕੀ ਨਾਂ ਸੀ, ਕੀ ਲੱਗਦਾ ਸੀ ਤੁਹਾਡੇ?
ਇਹ ਸਰਬਜੀਤ ਸਿੰਘ ਹੈ, ਮੇਰਾ ਛੋਟਾ ਬ੍ਰਦਰ ਹੈ।
ਠੀਕ ਹੈ ਜੀ।
ਇਹ ਪੁ- ਆਪਣੇ ਹੁਸ਼ਿਆਰਪੁਰ ਪੁਲਿਸ ਦੇ ਵਿੱਚ ASI ਸੀ।
ਠੀਕ ਹੈ ਜੀ। ਤੇ ਇਹਨਾਂ ਦੀ ਜਿਹੜੀ ਉਹ ਮੌਤ ਹੋਈ ਹੈ ਤੇ ਇੱਕ ਹਸਪਤਾਲ ਤੇ ਦੋਸ਼ ਲੱਗ ਰਹੇ ਨੇ ਕਿ ਉਹਨਾਂ ਦੀ ਅਣਗਹਿਲੀ ਕਾਰਨ ਹੋਈ ਹੈ, ਕੀ ਪੂਰਾ ਮਾਮਲਾ ਹੋਇਆ ਸੀਗਾ ਜੀ?
ਇਹ ਤੇ ਤੁਸੀਂ ਖੁਦ ਪ੍ਰੈਸ ਵਾਲਿਆਂ ਨੇ ਜਾਣ ਲੈਣਾ ਜਦੋਂ ਮੈਂ ਤੁਹਾਨੂੰ ਸਾਰੀ ਦੱਸਦਾ ਡਿਟੇਲ ਦੇ ਵਿੱਚ। ਇਹ ਮੇਰੇ ਬ੍ਰਦਰ ਨੂੰ ਮਿਤੀ ਬਾਰਾਂ ਚਾਰ ਪੱਚੀ ਨੂੰ ਹਾਰਟ ਦੀ ਪ੍ਰੋਬਲਮ ਆਈ। ਆਈ ਕਿੱਥੇ? ਔਨ ਡਿਊਟੀ, ਪੁਲਿਸ ਲਾਈਨ ਵਿੱਚ ਡਿਊਟੀ ਕਰਦਾ ਸੀ। ਇਹਦੇ ਜਿਹੜੇ ਸਾਥੀ ਨੇ, ਜਿਹੜੇ ਨਾਲ ਸੀਗੇ ਮੁਲਾਜ਼ਮ, ਉਹਨਾਂ ਨੇ ਇਹਨੂੰ ਚੁੱਕ ਕੇ ਉੱਥੇ ਹਸਪਤਾਲ ਦਾਖਲ ਕਰਾਇਆ। ਠੀਕ ਹੈ, ਹਸਪਤਾਲ ਗਏ ਨੇ ਉੱਥੇ ਬਾਰਾਂ ਕੁ ਵਜੇ ਮੈਨੂੰ ਟੈਲੀਫੋਨ ਜਾਂਦਾ, ਮੈਂ ਫਿਲੌਰ ਰਹਿੰਦਾ ਆ, ਮੈਂ ਵੀ ਪੰਜਾਬ ਪੁਲਿਸ ਵਿੱਚੋਂ ਰਿਟਾਇਰ। ਉੱਥੇ ਮੈਨੂੰ ਟੈਲੀਫੋਨ ਗਿਆ, ਮੇਰੀ ਵ- ਉਹਨਾਂ ਜਿਹੜਾ ਡਾਕਟਰ ਸੀਗਾ ਉਹਨਾਂ ਨਾਲ ਗੱਲ ਹੋਈ। ਉਹ ਮੈਨੂੰ ਕਹਿੰਦੇ ਜੀ ਬਹੁਤ ਜਲਦੀ ਕਰਨਾ ਪੈਣਾ, ਜ਼ਿਆਦਾ ਸੀਰੀਅਸ ਨੇ। ਚਲੋ ਮੁਲਾਜ਼ਮ ਸੀਗੇ, ਮੈਂ ਕਿਹਾ ਕਰਾਓ ਗੱਲ ਕਰਾਓ। ਗੱਲ ਕੀਤੀ, ਕਹਿੰਦੇ ਜੀ ਹੁਣੇ ਕਰਨਾ ਪੈਣਾ। ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਜੀ ਪਹਿਲਾਂ ਪੈਸੇ ਜਮ੍ਹਾਂ ਕਰਾਉਣੇ ਪੈਣੇ ਨੇ, ਲੱਖ ਰੁਪਈਆ। ਉੱਥੇ ਮ- ਇਹਦਾ ਛੋਟਾ ਲੜਕਾ ਜਿਹੜਾ ਉਹ ਮਰਚੈਂਟ ਵਿੱਚ ਆ, ਉਹ ਆਇਆ, ਉਹਨੂੰ ਮੈਂ ਉਸ ਵੇਲੇ ਟੈਲੀਫੋਨ ਦੇ ਕੇ ਮੈਂ ਲੱਖ ਰੁਪਈਆ ਜਮ੍ਹਾਂ ਕਰਾ ਦਿਓ। ਲੱਖ ਰੁਪਈਆ ਜਮ੍ਹਾਂ ਹੋ ਗਿਆ। ਮੈਂ ਉੱਥੋਂ ਚੱਲ ਪਿਆ। ਮੈਂ ਇੱਕ ਵਜੇ ਇੱਥੇ ਪਹੁੰਚ ਗਿਆ, ਮੇਰੇ ਆਉਂਦੇ ਨੂੰ ਆਪਰੇਟ ਕਰ ਚੁੱਕੇ ਸੀ। ਮੈਂ ਜਾ ਕੇ ਈਸੀਯੂ 'ਚ ਮਿਲਿਆ ਔਰ ਮੇਰੇ ਨਾਲ ਗੱਲਾਂ ਕੀਤੀਆਂ ਨੇ ਕਿ ਠੀਕ ਹੈ ਭਾਜੀ, ਹੁਣ ਮੈਂ ਬਚ ਗਿਆ। ਉਸ ਤੋਂ ਬਾਅਦ ਮੈਂ ਡਾਕਟਰ ਨਾਲ ਗੱਲ ਕੀਤੀ, ਕਹਿੰਦਾ ਜੀ ਟਾਈਮ ਸਿਰ ਆ ਗਿਆ ਤੁਸੀਂ, ਸਾਂਭਿਆ ਗਿਆ, ਹੁਣ ਕੋਈ ਪ੍ਰੋਬਲਮ ਨਹੀਂ। ਅਸੀਂ ਇਹਨੂੰ ਚੌਵੀ ਘੰਟੇ ਜਾਂ ਅਠਤਾਲੀ ਘੰਟੇ ਰੱਖਾਂਗੇ, ਉਸ ਤੋਂ ਬਾਅਦ ਅਸੀਂ ਫਿਰ ਇਹਨੂੰ ਛੁੱਟੀ ਦੇ ਬਾਰੇ ਸੋਚ ਸਕਦੇ ਹਾਂ। ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਡਾਕਟਰ ਸਾਹਿਬ ਕੋਈ ਗੱਲ ਨਹੀਂ, ਤੁਸੀਂ ਇਹਨੂੰ ਚੌਵੀ ਰੱਖੋ, ਅਠਤਾਲੀ ਰੱਖੋ, ਬੇਸ਼ੱਕ ਜ਼ਿਆਦਾ ਰੱਖੋ, ਮੈਨੂੰ ਕੋਈ ਤਰ੍ਹਾਂ ਨਹੀਂ, ਇਹਦਾ ਸਹੀ ਇਲਾਜ ਕਰੋ। ਇਲਾਜ ਕਰਨ ਤੋਂ ਬਾਅਦ ਉਹਨਾਂ ਨੇ ਉੱਥੋਂ ਦੋ ਦਿਨ ਉੱਥੇ ਰੱਖਿਆ, ਤੀਜੇ ਦਿਨ ਇਹਨੂੰ ਕਮਰੇ 'ਚ ਭੇਜ ਦਿੱਤਾ। ਪੰਦਰਾਂ ਚਾਰ ਨੂੰ ਇਹਨੂੰ ਛੁੱਟੀ ਦੇ ਦਿੱਤੀ। ਛੁੱਟੀ ਦੇ ਕੇ ਜੋ ਵੀ ਦਵਾਈ ਦੇਣੀ ਸੀ ਆ ਗਿਆ, ਕਹਿੰਦਾ ਹਫ਼ਤੇ ਬਾਅਦ ਇਹਨੂੰ ਚੈੱਕ ਕਰਵਾਇਆ। ਇਹ ਘਰੇ ਆ ਗਿਆ, ਸੋਮਵਾਰ ਇਹਨੂੰ ਚੈੱਕ ਕਰਾ ਕੇ ਫਿਰ ਗਏ ਨੇ, ਚੈੱਕ ਕਰਾਇਆ, ਉਹਨਾਂ ਇੱਕ ਮਹੀਨੇ ਦੀ ਦਵਾਈ ਦੇ ਦਿੱਤੀ, ਕਹਿੰਦੇ ਜੀ ਇਹ ਠੀਕ ਹੈ। ਜਦੋਂ ਇੱਥੇ ਆ ਜਾਂਦਾ ਆ, ਆਪਣੀ ਦਵਾਈ ਖਾਂਦਾ, ਚਲੋ ਠੀਕ ਹੈ। ਛੱਬੀ ਤਰੀਕ ਨੂੰ ਇਹ ਆਪਣੇ ਬੈੱਡ ਦੇ ਉੱਤੇ ਜਦੋਂ ਮੈਡੀਕਲ ਰੈਸਟ 'ਤੇ ਚੱਲਦਾ ਸੀ ਮਹਿਕਮੇ ਤੋਂ ਵੀ, ਉੱਥੇ ਜਦੋਂ ਗਿਆ, ਇਹ ਮੰਜੇ ਤੇ ਪਿਆ ਸੀਗਾ, ਇਹਨਾਂ ਨੂੰ ਉੱਥੇ ਫਿਰ ਦੁਬਾਰਾ ਅਟੈਕ ਆ ਗਿਆ, ਇਹਨਾਂ ਦਾ ਪਿਸ਼ਾਬ ਵਿੱਚੇ ਹੀ ਨਿਕਲ ਗਿਆ।
ਕਿੱਥੇ, ਘਰੇ ਸੀ?
ਘਰੇ। ਇੱਥੋਂ ਚੁੱਕਿਆ, ਜਲਦੀ ਜਲਦੀ ਚੁੱਕ ਕੇ ਇਹਨੂੰ ਫਿਰ ਉਸੇ ਹਸਪਤਾਲ ਖੜਿਆ। ਉੱਥੇ ਚਲੋ ਐਮਰਜੈਂਸੀ ਗਿਆ, ਐਮਰਜੈਂਸੀ ਚੈੱਕ ਕੀਤਾ, ਚੈੱਕ ਕਰਨ ਤੋਂ ਬਾਅਦ ਕਹਿੰਦੇ ਜੀ ਇਹਨਾਂ ਦੀ ਮੌਤ ਹੋ ਚੁੱਕੀ ਹੈ।
ਹੁਣ ਮੈਂ ਇੱਥੇ ਇਹ ਗੱਲ ਕਰਨੀ ਚਾਹੁੰਦਾ ਵੀ ਡਾਕਟਰ ਸਾਹਿਬ ਨੇ ਜਿਹੜਾ ਸਾਡੇ ਕੋਲ ਬਿੱਲ ਆ ਦੋ ਲੱਖ ਪੰਤਾਲੀ ਹਜ਼ਾਰ ਦਾ ਬਿੱਲ ਲੈ ਲਿਆ, ਟੋਟਲ ਜਿਹੜਾ ਖਰਚਾ ਆ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਆਇਆ। ਮੈਨੂੰ ਪੈਸਿਆਂ ਦਾ ਕੋਈ ਦੁੱਖ ਨਹੀਂ। ਮੇਰੇ ਭਰਾ ਦੀ ਮੈਨੂੰ ਇਹ ਚੱਲਣ ਡਿਆ ਵੀ ਇੱਕ ਡਾਕਟਰ ਦੇ ਕੋਲ ਜਾ ਕੇ ਫੇਰ ਉਹਦੀ ਮੌਤ ਹੁੰਦੀ ਆ, ਠੀਕ ਹੈ, ਉਹ ਮੌਤ ਦਾ ਕੀ ਕਾਰਨ ਹੈ ਜਾਂ ਕੀ ਹੋਇਆ, ਇਹ ਕਿਉਂ ਹੋਇਆ, ਠੀਕ ਹੈ। ਹਾਂ, ਘਰ ਤੇ ਪਹਿਲੇ ਟਾਈਮ ਹੀ ਮੌਤ ਹੋ ਜਾਂਦੀ ਜਿੱਥੇ ਉਹ ਚੁੱਕ ਕੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਖੜਿਆ, ਮੈਨੂੰ ਦੁੱਖ ਨਹੀਂ ਸੀ ਹੋਣਾ। ਮੈਂ ਇਹ ਗੱਲ ਕਹਿੰਦਾ, ਜੇ ਤਾਂ ਮੈਂ ਉਹਨੂੰ ਕਿਹਾ ਵੀ ਠੀਕ ਹੈ ਮੇਰੇ ਭਰਾ ਦਾ ਕੋਈ ਸਟੰਟ ਹੋਰ ਪੈਣਾ ਆ, ਜੇ ਉਹਦੇ ਕੋਈ ਜ਼ਿਆਦਾ ਨੁਕਸ ਸੀਗਾ ਉਹਦਾ ਬਾਈਪਾਸ ਸਰਜਰੀ ਵੀ ਕਰ ਸਕਦੇ ਸੀਗੇ, ਠੀਕ ਹੈ, ਉਹਦਾ ਹੋਰ ਵੀ ਕਈ ਹੱਲ ਸੀਗੇ, ਕਿਉਂਕਿ ਮੈਂ ਖੁਦ ਹਾਰਟ ਤੋਂ ਪੀੜਤ ਕਰਕੇ ਮੈਂ ਇਹਦੇ ਬਾਰੇ ਜਾਣਦਾ ਕਿਉਂਕਿ ਇਹਦੇ ਬਾਰੇ ਕੀ ਕੀ ਇਲਾਜ ਚੱਲਦੇ ਆ। ਠੀਕ ਹੈ, ਸਟੰਟ ਪਾਇਆ ਸੀ, ਇੱਕ ਸਟੰਟ ਪਾਇਆ, ਠੀਕ ਹੈ।
ਆਪਰੇਟ ਕਾਹਦਾ ਕੀਤਾ? ਸਟੰਟ ਪਾਇਆ ਸੀਗਾ? ਕਿੰਨੇ ਸਟੰਟ ਪਾਏ ਸੀਗੇ? ਤੇ ਕਿਹੜੇ ਹਸਪਤਾਲ ਗਏ ਸੀ ਤੁਸੀਂ?
ਇਹ ਸੀਗਾ ਆਪਣੇ ਕੀ ਨਾ LIVASA, LIVASA ਹਸਪਤਾਲ, ਠੀਕ ਹੈ।
LIVASA. LIVASA.
ਪਹਿਲਾਂ ਆਈਵੀ ਦਾ, ਫਿਰ ਇਹ LIVASA ਆਇਆ, ਠੀਕ ਹੈ।
LIVASA, ਹਾਂਜੀ।
ਉੱਥੋਂ ਚੱਲੇ ਚਲੋ ਕਰਕੇ ਉਹ ਡਾਕਟਰ ਨਾਲ ਮੇਰੀ ਇੱਕ ਵਾਰੀ ਨਹੀਂ ਕਈ ਵਾਰੀ ਗੱਲ ਹੁੰਦੀ ਰਹੀ, ਠੀਕ ਹੈ। ਮੇਰੇ ਹੋਰ ਵੀ ਸਾਡੇ ਅਫਸਰ ਆ ਜਿਹੜੇ ਇਹਨਾਂ ਦਾ ਕੁੜਮ ਸਾਹਿਬ ਆ, ਉਹ ਵੀ ਪੁਲਿਸ ਦੇ ਵਿੱਚੋਂ ਇੰਸਪੈਕਟਰ ਰਿਟਾਇਰ ਨੇ, ਉਹ ਵੀ ਗਏ ਆ, ਸਾਰਿਆਂ ਨਾਲ ਗੱਲਬਾਤ ਉਹਨੇ ਮਤਲਬ ਕਿਸੇ ਚੀਜ਼ ਦੀ ਇੱਦਾਂ ਛੱਡੀ ਨਹੀਂ ਕਰਕੇ। ਕਾਰਨ ਕੀ
ਇੱਕ ਦੱਸਿਆ ਜਾ ਰਿਹਾ ਕਿ ਜਦੋਂ ਉਹਨਾਂ ਨੇ ਆਪਰੇਟ ਕਰਤਾ, ਸਟੰਟ ਪਾਤਾ, ਕਿ ਡਾਕਟਰ ਵੱਲੋਂ ਕਿਹਾ ਗਿਆ ਸੀਗਾ ਕਿ ਹੁਣ ਕਿ ਹਾਰਟ ਅਟੈਕ ਦਾ ਕੋਈ ਖਤਰਾ ਨਹੀਂ ਹੈ, ਨਹੀਂ ਆਵੇਗਾ।
ਉਹਨਾਂ ਕਹਿਤਾ, ਬਿਲਕੁਲ ਕਿਹਾ ਸੀਗਾ ਵੀ ਹੁਣ ਘਬਰਾਉਣ ਵਾਲੀ ਕੋਈ ਗੱਲ ਨਹੀਂ, ਬਿਲਕੁਲ ਵੈਲ ਸੈਟਲ ਨੇ, ਤੁਸੀਂ ਹੁਣ ਬਿਲਕੁਲ ਫਿਕਰ ਕਰਦੇ ਹੋ, ਇਹਦੀ ਦਵਾਈ ਚੱਲੂਗੀ। ਅਸੀਂ ਕਿਹਾ ਕੋਈ ਗੱਲ ਨਹੀਂ, ਠੀਕ ਹੈ।
ਤੇ ਤੁਹਾਡੇ ਮੁਤਾਬਕ ਕੀ ਹੋਇਆ ਕਿ ਡਾਕਟਰ ਦੀ ਅਣਗਹਿਲੀ ਹੋਈ ਹੈ, ਲਾਪਰਵਾਹੀ ਹਸਪਤਾਲ ਦੀ?
ਮੈਂ ਤਾਂ ਇਹ ਕਹੂੰਗਾ ਜਾਂ ਤਾਂ ਜਿਹੜਾ ਉਹਦਾ ਸਟੰਟ ਪਾਇਆ ਉਹ ਕੋਈ ਡੁਪਲੀਕੇਟ ਪਾਤਾ ਜੇ, ਜਾਂ ਮੈਂ ਇਹ ਵੀ ਕਹਿ ਸਕਦਾ ਹੋ ਸਕਦਾ ਪਾਇਆ ਹੀ ਨਾ ਹੋਵੇ, ਉੱਦਾਂ ਹੀ ਪੈਸੇ ਲੈ ਲਿਆ, ਠੀਕ ਹੈ, ਜੋ ਅੱਜ ਕੋਲ ਕਲਯੁੱਗ ਦੀ ਨਿਸ਼ਾਨੀ ਹੈ ਸਾਡੇ ਹਿੰਦੁਸਤਾਨ ਦੇ ਵਿੱਚ ਚੱਲਣ ਡਿਆ, ਠੀਕ ਹੈ। ਕਿਉਂਕਿ ਮੇਰਾ ਭਰਾ ਜਿਹੜਾ ਆ ਇੱਕ ਮੁਲਾਜ਼ਮ ਹੋਣ ਦੇ ਨਾਤੇ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਉਹ ਕੋਲ ਕਿਸੇ ਚੀਜ਼ ਦੀ ਕਮੀ ਹੋਵੇ ਜਾਂ ਉਹਦੇ ਬੱਚਿਆਂ ਦੇ ਕੋਲ ਕਮੀ ਹੋਵੇ, ਠੀਕ ਹੈ, ਉਹਦੀ ਫਿਰ ਮੌਤ ਹੁੰਦੀ ਆ, ਉਹਦਾ ਕਾਰਨ ਕੀ? ਹਾਂ ਮੈਂ ਠੀਕ ਆ, ਕਿਤੇ ਆਖਿਆ ਮੈਂ ਡਾਕਟਰ ਕੋਲ ਪਹੁੰਚਦਾ ਹੀ ਨਹੀਂਗਾ, ਗੱਡੀ ਹੁੰਦੀ ਆ, ਐਕਸੀਡੈਂਟ ਹੁੰਦੀ ਆ, ਉੱਥੇ ਜਾਂਦਾ ਉਹ ਕਹਿੰਦਾ ਨਹੀਂ ਮੈਂ ਚੱਲਣ ਯੋਗ ਕਰ ਦਿੰਦਾ, ਠੀਕ ਹੈ, ਇਹ ਤਾਂ ਮਕੈਨਿਕ ਦੀ ਗੱਲ ਹੈ ਨਾ। ਇਸ ਕਰਕੇ ਡਾਕਟਰ ਜੋ ਹੈ ਉੱਤੇ ਰੱਬ ਆ, ਥੱਲੇ ਡਾਕਟਰ ਆ। ਤੇ ਜੇ ਡਾਕਟਰ ਕਹਿੰਦਾ ਇਹ ਮੈਂ ਕੰਮ ਕਰ ਦਿੰਦਾ, ਹੁਣ ਮੈਨੂੰ ਉਹ ਜਿਹੜੀਆਂ ਉਹਦੀਆਂ ਗੱਲਾਂ ਤੋਂ ਪਤਾ ਲੱਗਣ ਡਿਆ, ਕੁਛ ਇੱਕ ਉਹਦੇ ਉਹ ਇਹ ਸਾਥੀ ਕਹਿਣ ਡਏ ਨੇ ਜੀ ਉੱਥੇ ਐਦਾਂ ਸੀਗਾ, ਅਸੀਂ ਪਹਿਲਾਂ ਇੱਕ ਸਟੰਟ ਪਾਇਆ, ਦੋ ਮਹੀਨੇ ਬਾਅਦ ਫੇਰ ਦੂਜਾ ਪਾਉਣਾ ਸੀਗਾ, ਇਹਦਾ ਮਤਲਬ ਸਾਡੇ ਕੋਲ ਪੈਸੇ ਕਰਾ ਰਿਹਾ ਸੀਗਾ, ਹੁਣੇ ਹੀ ਕਰਦਾ, ਠੀਕ ਹੈ। ਇਸ ਕਰਕੇ ਜੋ ਵੀ ਹੋਇਆ ਇਹ ਮੌਤ ਦਾ ਕਾਰਨ ਜਿਹੜਾ ਬਿਲਕੁਲ ਤੱਕਾ। ਮੈਂ ਅੱਜ ਵੀ ਕਹਿੰਦਾ ਉਹਦੇ ਜਿਹੜੇ ਸਾਥੀ ਨੇ, ਪੰਜਾਬ ਪੁਲਿਸ ਆ ਜਿਹੜੀ ਹੁਸ਼ਿਆਰਪੁਰ ਪੁਲਿਸ ਆ, ਉਹਦੀ ਡਟ ਕੇ ਮਦਦ ਕਰ ਰਹੀ ਹੈ, ਠੀਕ ਹੈ। ਜੋ ਵੀ ਹੈ, ਮੈਂ ਨਹੀਂ ਇਹ ਗੱਲ ਕਹਿੰਦਾ ਵੀ ਡਾਕਟਰ ਨਾਲ ਧੱਕਾ ਹੋਵੇ, ਮੈਂ ਕਹਿੰਦਾ ਜੋ ਆਫੈਂਸ ਹੋਵੇ ਉਹਨੂੰ ਨੰਗਾ ਕਰਕੇ ਰੱਖਣਾ ਚਾਹੀਦਾ ਤਾਂ ਜੋ ਕਿਸੇ ਗਰੀਬ ਨਾਲ ਹੋਰ ਨਾਲ ਧੱਕਾ ਨਾ ਹੋਵੇ।
ਪੁਲਿਸ ਕੰਪਲੀਟ ਕੀਤੀ ਹੈ ਜੀ?
ਬਿਲਕੁਲ ਕੀਤੀ ਆ, ਇਹ ਰਪਟ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ, ਇਹ ਲਿਖੀ ਆ, ਪੋਸਟਮਾਰਟਮ ਹੋਇਆ ਜੀ, ਠੀਕ ਹੈ ਜੀ।
ਠੀਕ ਹੈ ਜੀ। ਪੋਸਟਮਾਰਟਮ ਵੀ ਹੋਇਆ ਜੀ? ਤੇ ਕੀ ਹੁਣ ਪੁਲਿਸ ਕੀ ਕਹਿ ਰਹੀ ਹੈ? ਬਿਆਨ ਬਿਊਨ ਹੋਇਆ ਤੁਹਾਡੇ?
ਪੁਲਿਸ ਦਾ ਮੇਰਾ ਬਿਆਨ ਹੋ ਗਿਆ, ਠੀਕ ਹੈ, ਇਹ ਬਿਆਨ ਆ, ਠੀਕ ਹੈ, ਬਿਆਨ ਦੇ ਵਿੱਚ ਜੋ ਵੀ ਇਹਨਾਂ ਪੰਜਾਬ ਜੋ ਕਾਰਵਾਈ ਕਰਦੀ ਹੈ ਪੁਲਿਸ, ਉਹ ਆਪਣੇ ਪ੍ਰੋਸੈਸ ਤੇ ਕਰਨ ਰਹੀ ਆ। ਠੀਕ ਹੈ, ਉਹਦੇ ਬਾਰੇ ਹੁਣ ਮੈਂ ਵੀ ਤੁਹਾਨੂੰ ਦੱਸਣ ਡਿਆ ਵੀ ਮੈਂ ਇਹ ਨੌਕਰੀ ਛੱਤੀ ਸਾਲ ਕੀਤੀ ਆ, ਮੈਂ ਇਹਦੇ ਬਾਰੇ ਵੀ ਮੈਂ ਵੀ ਜਾਣਦਾ। ਬਾਕੀ ਮੈਂ ਨਹੀਂ ਪੁਲਿਸ ਦੇ ਕੰਮ ਦਖਲਅੰਦਾਜ਼ੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਦਾ ਰਾਈਟ ਬਣਦਾ, ਉਹਨਾਂ ਦਾ ਵੀ ਸਾਥੀ ਸੀ। ਠੀਕ ਹੈ, ਉਹਨਾਂ ਨੂੰ ਮੈਂ ਨਹੀਂ ਗੱਲ ਕਹਿੰਦਾ ਵੀ ਉਹਨੂੰ ਜੋ ਵੀ ਕਰਦੇ ਨੇ ਆਪਣੇ ਰਾਈਟ ਤੇ ਕਰਨ, ਜੋ ਕਾਨੂੰਨ ਇਜਾਜ਼ਤ ਦਿੰਦਾ ਉਹਨਾਂ ਕਰਨ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਗਈ ਤੁਸੀਂ?
ਇਹ ਸਦਰ ਸਦਰ ਥਾਣੇ ਹੁਸ਼ਿਆਰਪੁਰ।
ਸਦਰ ਥਾਣੇ। ਕੌਣ ਆਈਓ ਕੌਣ ਹੈ ਜੀ ਇਹਦਾ?
ਆਈਓ ਹੈਗਾ ਮੁੰਡਾ ਆਪਣੇ ਅਹ, ਜਸ ਜਸਪਿੰਦਰ, ਅਹ, ਪੁਸ਼ਪਿੰਦਰ ਜੀ।
ਪੁਸ਼ਪਿੰਦਰ ਜੀ ਸਿੰਘ। ਕੀ ਮੰਗ ਕਰਦੇ ਹੋ ਤੁਸੀਂ ਫਿਰ?
ਅਸੀਂ ਇਹ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ ਹੈ। ਜਿਹੜੇ ਇਦਾਂ ਮੌਤਾਂ ਹੋਣ ਲੱਗ ਪੈਣ ਤੇ ਲੋਕਾਂ ਨਾਲ ਵੀ ਇਹ ਧੱਕਾ ਨਹੀਂ ਹੋਣਾ ਚਾਹੀਦਾ। ਜੇ ਮੇਰੇ ਭਰਾ ਦੀ ਮੌਤ ਹੋਈ ਤਾਂ ਮੈਂ ਕਹਿੰਦਾ ਇਹਦੇ ਵਿੱਚ ਦੂਜੇ ਲੋਕੀ ਬਚ ਜਾਣੇ ਚਾਹੀਦੇ ਆ।
ਯਾਨੀ ਕਿ ਤੁਹਾਡੇ ਕਹਿਣ ਦੇ ਮੁਤਾਬਕ ਸਿੱਧੇ ਤੌਰ ਤੇ ਕਿ ਡਾਕਟਰਾਂ ਦੀ ਜਾਂ ਹਸਪਤਾਲ ਦੀ ਲਾਪਰਵਾਹੀ ਕਰਕੇ ਤੁਹਾਨੂੰ ਗੁੰਮਰਾਹ ਕੀਤਾ ਗਿਆ ਇਲਾਜ ਦੌਰਾਨ।
ਗੁੰਮਰਾਹ ਜਿਹੜਾ ਕੀਤਾ ਗਿਆ, ਮੈਂ ਦੱਸਣ ਤਾਂ ਗਰਮ ਗੁੰਮਰਾਹ ਤੇ ਕਰਨਾ ਕੀ ਹੈ, ਉਹਨਾਂ ਦੀ ਨਲਾਇਕੀ ਕਰਕੇ ਦੀ ਮੌਤ ਹੋਈ ਆ। ਉਹਨਾਂ ਦੀ ਜਿਹੜੀ ਨਲਾਇਕੀ ਡਾਕਟਰ ਦੀ ਆ, ਨਲਾਇਕੀ ਕਰਕੇ ਮੌਤ ਹੋਈ ਆ, ਨਹੀਂ ਤਾਂ ਮੌਤ ਨਹੀਂ ਸੀ ਹੋ ਸਕਦੀ। ਹਾਂ, ਉਦੋਂ ਹੀ ਮੌਤ ਹੋ ਜਾਂਦੀ, ਅਸੀਂ ਕਹਿੰਦੇ ਵੀ ਜਾਂਦੇ ਮੁੱਕ ਗਿਆ, ਗੱਲ ਖਤਮ ਹੋ ਜਾਂਦੀ।
ਤੁਹਾਨੂੰ ਕੀ ਲੱਗਦਾ ਕਿ ਸਹੀ ਤਰ੍ਹਾਂ ਨਾਲ ਇਲਾਜ ਨਹੀਂ ਫਿਰ ਇਹਨਾਂ ਨੇ ਹਸਪਤਾਲ?
ਮੈਂ ਇਹ ਗੱਲ ਲੂੰਗਾ, ਇਹਨੂੰ ਸਹੀ ਤਰ੍ਹਾਂ ਇਲਾਜ ਨਹੀਂ ਕੀਤਾ ਗਿਆ, ਅਣਗਹਿਲੀ ਵਰਤੀ ਗਈ।
ਡਾਕਟਰ ਸਾਹਿਬ, ਬਾਰਾਂ ਅਪ੍ਰੈਲ ਨੂੰ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ ASI ਸਰਬਜੀਤ ਸਿੰਘ, ਅਹ, ਅਹ, ਜਿਨ੍ਹਾਂ ਦਾ ਇਲਾਜ ਤੋਂ ਬਾਅਦ ਜਦੋਂ ਘਰ ਗਏ ਤਾਂ ਉਹਨਾਂ ਨੂੰ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਨੇ ਜਿਹੜੇ ਉਹ ਦੋਸ਼ ਲਗਾਏ ਨੇ ਕਿ ਹਸਪਤਾਲ ਵੱਲੋਂ ਸਾਨੂੰ ਗੁੰਮਰਾਹ ਕੀਤਾ ਗਿਆ, ਇਲਾਜ ਸਹੀ ਤਰ੍ਹਾਂ ਨਹੀਂ ਕੀਤਾ ਗਿਆ। ਸੋ ਤੁਹਾਡਾ ਕੀ ਪੱਖ ਹੈ ਇਸ ਬਾਬਤ?
अ, नमस्कार, मैं doctor Ravi Kumar V, associate director cardiology, Livasa hospital Hoshiarpur. हमारे पास बारह अप्रैल को मिस्टर सरबजीत सिंह आए थे। वो इस कंप्लेंट से आए थे कि चेस्ट पेन हो रहा है मॉर्निंग से सीवियर। उनको उससे पहले भी दो दिन से चेस्ट पेन था और वो डायबिटीज़ के पेशेंट थे। तो उन्होंने लोकल हॉस्पिटल से ट्रीटमेंट लिया था और फिर हमारे पास आए थे लगभग इलेवन थर्टी और इलेवन फोर्टी फाइव के बीच। हमने ईसीजी और इको के बेसिस पे उनको मेजर हार्ट अटैक, जो एसटी एलिवेशन मायोकार्डियल इंफार्क्शन है, उसका डायग्नोसिस किया और जो फर्स्ट एड देना था वो दिया और उनको जो डेफिनेटिव ट्रीटमेंट होता है मेजर हार्ट अटैक में, वो प्राइमरी एंजियोप्लास्टी होती है, जिसमें हम जो नस बंद होती है उसको एंजियोग्राफी करके कंफर्म करके फिर उस नस को खोलते हैं विथ स्टेंटिंग। वो सजेस्ट किया हम उनको और हम उनको इस हार्ट अटैक का बारे में एक्सप्लेन किया, हार्ट का कितना पंपिंग है ये भी एक्सप्लेन किया, बिना इलाज का जान का कितना रिस्क रहता है, क्या क्या कॉम्प्लिकेशन की वजह से जान का खतरा रहता है ये एक्सप्लेन किया और स्टेंटिंग से कितना सक्सेस रहता है और स्टेंटिंग से कितना रिस्क कम होता है ये बताया। हमने उनको क्लियरली बताया था कि स्टेंटिंग बेस्ट ट्रीटमेंट होता है, सेकंड ऑप्शन मेडिसिन होता है। तो स्टेंटिंग का जो सक्सेस रेट भी बताया था हमने उनको लगभग पचानवे टू छियानवे परसेंट और स्टेंटिंग के बाद भी रिस्क रहेगा ये भी हमको क्लियरली बताया था, क्योंकि जब भी हार्ट अटैक होता है जो इलाज हम देते हैं वो हम रिस्क कम करने के लिए देते हैं। ऐसा कोई इलाज नहीं है जिसमें रिस्क बिल्कुल ही हटा सकते हैं या ज़ीरो कर सकते हैं। तो उसके बाद हमने उनको ये काउंसलिंग उनकी बेटा और जो उनके साथ रिलेटिव थे उनको किया था फिर हम उनको इसके बाद कंसेंट्स लेके वही चीज़ लिखा होता है कंसेंट्स में जो हमने एक्सप्लेन किया होता है। तो हमने उनको एंजियोग्राफी की, एंजियोग्राफी के बाद दोबारा बुला के उनको यही चीज़ सारा समझाया और एंजियोग्राफी का भी फाइंडिंग समझाया। और जब उन्होंने बोला कि फर्दर प्रोसीड करो, तो हम उनका नस जो हार्ट अटैक में कल्प्रिट आर्टरी, मतलब जिस नस की वजह से हार्ट अटैक हुआ होता है, उस नस को खोला। उस इस मामले में मिस्टर सरबजीत सिंह की केस में वो आर्टरी थी एल ए डी आर्टरी, जो ओरिजिन मतलब शुरू जहाँ होती है वहीं पे सौ परसेंट बंद थी। बाकी आर्टरियों में भी ब्लॉकेज थी, बट मेजर हार्ट अटैक में मेन मकसद होता है जो नस हार्ट अटैक्स का कारण है सिर्फ उसी का इलाज किया जाए। तो हमने सक्सेसफुली ये प्रोसीजर कंप्लीट किया। एक स्टेंट, ड्रग एल्यूटिंग स्टेंट जो रिकमेंडेड है, वो डाला गया था। प्रोसीजर के बाद पेशेंट पेन फ्री हुए, स्टेबलाइज हो गए और ग्रेजुअली हम इनको दो दिन सी सी यू में रखा। सेकेंड डे पे भी सी सी यू में थे, हमने इनको मॉनिटरिंग किया। फोर्टी एट आवर्स स्टेबल रहने के बाद पेशेंट को हमने फोर्टीन को प्राइवेट रूम में शिफ्ट किया। वहाँ पे पेशेंट को एम्बुलेट किया। वहाँ पे पेशेंट का जैसे हम रोज़ सुबह शाम देखते वैसे देखा गया। पेशेंट को कोई कंप्लेंट नहीं थी ड्यूरिंग हॉस्पिटल स्टे। और फिफ्टींथ को उनको हम दोबारा असेस करके, तो बाई प्रोटोकॉल हम forty to seventy two hours बाद पेशेंट को डिस्चार्ज करते, तो हमने उनको डिस्चार्ज किया। डिस्चार्ज पे उनको हमने सारा रिपोर्ट्स हैंड ओवर किया। जो एंजियोग्राफी और स्टेंटिंग का सीडी है वो तो हैंड ओवर कर दिया था उनका रिलेटिव को, और उनको क्लियर कट इंस्ट्रक्शंस दिए गए थे कि कोई सिम्टम्स दोबारा होता है तो they should call back. Hospital का नंबर भी दिया था, मैं अपना पर्सनल नंबर भी शेयर किया था और मेडिकेशन प्रॉपर समझा के घर भेजा था और वन वीक बाद फॉलोअप के लिए बुलाए थे। और इस बीच कोई उनका फ़ोन नहीं आया या वो कोई हॉस्पिटल विज़िट नहीं किए। उन्होंने इक्कीस चार को after one week follow-up के लिए आए थे। हमने उनको ओ पी डी में फॉलोअप के लिए देखा। उस टाइम पेशेंट को कोई कार्डियक कंप्लेंट्स नहीं थे। हमने उन्हें ई सी जी किया, जो ई सी जी में चेंजेस जैसे स्टेंटिंग के बाद सेटल होते वैसे सेटल हुए थे। इको टेस्ट किया, इको में उनका हार्ट का पंपिंग में इम्प्रूवमेंट था, जो एडमिशन के टाइम थर्टी थर्टी फाइव परसेंट थी वो फोर्टी फाइव परसेंट तक इम्प्रूव हुआ था। यही चीज़ उनको बताया भी गया था, उनके बेटे के सामने ही इको टेस्ट हुआ था ओ पी डी में और ब्लड रिपोर्ट्स भी हुए थे जो सेटिस्फैक्ट्री रेंज में थी। तो हमने उनको फिर से ट्रीटमेंट दे के फिर एडवाइस करके बोला कि फॉलोअप आ जाए वन मंथ बाद और बीच में कोई कंप्लेंट होते तो वो आके दिखा सकते हैं हमें। तो उसके बाद वो घर चले गए। तो उसके बाद कोई फ़ोन नहीं आया। ऑन ट्वेंटी सिक्स अनफॉर्चुनेटली वो मिस्टर सरबजीत सिंह घर पे कोलैप्स हो गए थे आफ्टरनून में और ये अकॉर्डिंग टू जो हमें पता लगा हिस्ट्री, वो सडनली हुए थे। तो उन्होंने घर पे चेस्ट कंप्रेशंस दिए थे अटेंडेंट्स ने, बट यहाँ आते आते वो रास्ते में कोई रेस्पॉन्स नहीं था। तो यहाँ जब आया था, जो इमरजेंसी मेडिकल ऑफिसर इवैल्यूएट करके उनको वो declared dead on arrival after examination और ई सी जी, तो ये हुए थे। उसके बाद
सर, मतलब कि जब आपके पास मिस्टर सरबजीत सिंह आए थे तो आपने प्रॉपर उनका जो ट्रीटमेंट था वो अस्पताल की तरफ से किया गया था?
हाँ जी, जो स्टैंडर्ड रिकमेंडेड प्रोटोकॉल ट्रीटमेंट है वो किया गया था और ट्रीटमेंट के बाद पेशेंट हमारे पास तीन दिन रहे और बिल्कुल स्टेबल रहे। उस टाइम अगर कुछ प्रॉब्लम होती तो वो पेशेंट खुद बताते या अटेंडेंट्स हमें बताते। उस टाइम अगर उनको कोई भी क्वेरी थी, वो हमें बताते। हमें उनको क्लियरली बोला गया था कि रिस्क तो हार्ट अटैक के मरीज़ में रहेगा, हम रिस्क कम कर सकते हैं, हम रिस्क कभी ज़ीरो नहीं कर सकते क्योंकि ऑलरेडी अटैक हो चुका है, हार्ट वीक हो चुका है। और
रिस्क को लेकर फैमिली के साथ साथ डिस्कशन करा हुई थी आपकी?
फैमिली के साथ डिस्कशन हुआ है, उनका बेटे को ही समझाया था जो साथ में थे उस टाइम पे। ये इमरजेंसी में जब पेशेंट आया था तब भी बताया गया और एंजियोग्राफी के बाद भी बताया गया और क्लैरिटी के साथ बताया गया। और जैसे काउंसलिंग हम करते हैं, हम हर पेशेंट को बीमारी के बारे में भी बताते हैं, उसका क्या इलाज है, इलाज का कितना फ़ायदा होता है, कितना रिस्क रहेगा, ये क्लियरली एक्सप्लेन करते हैं। इस चीज़ का हम ऑडियो रिकॉर्डिंग भी करते हैं और इमरजेंसी में सी सी टी वी कैमरा लगे होते हैं जिसमें पता लगता है कि किसको काउंसलिंग कर रहे हैं। और यही चीज़ कंसेंट फॉर्म्स में भी लिखा होता है और उसमें भी क्लियरली मेंशन होता है कि कितना सक्सेस रेट रहेगा प्रोसीजर का, ड्यूरिंग प्रोसीजर कितना जान का खतरा रहेगा, क्या क्या कॉम्प्लिकेशन हो सकते हैं और उसके बाद भी कितना रिस्क रहता है, ये चीज़ बताया होता है। और इसका सिग्नेचर्स पेशेंट ने भी किया हुआ है और उनका बेटे ने भी किया हुआ है।
Okay sir.
Inspiring innovation, G N A University.